ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਕੈਲਗਰੀ 'ਚ ਹੋਣ ਵਾਲੇ ਰੈਫਰੈਂਡਮ ਬਾਰੇ 'ਚ, ਜਿਹਦੇ ਵਿੱਚ canada ਦੇ ਵਿੱਚ ਮੌਜੂਦ ਵੱਡੀ ਤਾਦਾਦ 'ਚ ਸਿੰਘਾਂ ਨੇ ਵੋਟਾਂ ਪਾਈਆਂ ਨੇ ਤੇ ਇਸ ਰੈਫਰੈਂਡਮ ਨੂੰ ਲੈ ਕੇ ਜਿਹੜੇ ਆਪਣੀ ਰਾਏ ਹੈ ਉਹਦਾ ਇਜ਼ਹਾਰ ਕੀਤਾ। ਇੱਥੇ ਜੀ ਅਹਿਮ ਕਿਸਮ ਦੇ ਸਟੇਟਮੈਂਟ ਸਾਹਮਣੇ ਆਏ ਨੇ। ਨਿੱਜਰ ਸਿੰਘ ਜਿਹਦਾ ਕਤਲ ਕੀਤਾ ਗਿਆ canada ਦੇ ਵਿੱਚ, ਉਹਨੂੰ ਲੈ ਕੇ ਇੱਥੇ ਕਿਹਾ ਜਾਂਦਾ ਪਿਆ ਕਿ ਉਹਦੇ ਕਤਲ ਦਾ ਬਦਲਾ ਸਿੱਖ ਲਾਜ਼ਮੀ ਲੈਣਗੇ ਤੇ ਉਹਦੇ ਕਾਤਲਾਂ ਨੂੰ ਅਸੀਂ ਨਹੀਂ ਇੰਜ ਜਾਣ ਦਾਂਗੇ, ਉਹਦਾ ਬਦਲਾ ਅਸੀਂ ਲਵਾਂਗੇ। ਅਜੇ ਤੁਹਾਡੇ ਨਾਲ ਸ਼ੇਅਰ ਕਰਨੇ ਆ, ਪਾਕਿਸਤਾਨ ਮੀਡੀਆ ਖਾਲਿਸਤਾਨ ਨੂੰ ਸਪੋਰਟ ਕਰਦਾ ਪਿਆ, ਸਿੱਖਾਂ ਨੂੰ ਸਪੋਰਟ ਕਰਦਾ ਪਿਆ, ਸਿੱਖਾਂ ਦੇ ਹੱਕ ਲਈ ਆਵਾਜ਼ ਚੁੱਕਦਾ ਪਿਆ। ਇਹ ਪਾਕਿਸਤਾਨ ਮੀਡੀਆ ਦੀ ਰਿਪੋਰਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Khalistan Punjab ਹਾਲ ਪੰਜਾਬ ਹਾਲ।
Canada के शहर Calgary में तकरीबन तिरपन हजार से जायद कैनेडियन सिख्स ने khalistan referendum में अपना वोट कास्ट किया और इंडिया से आज़ादी के लिए अपने डेमोक्रेटिक राइट का इजहार किया। वोटिंग का अहतमाम इंडिपेंडेंट पंजाब रेफरेंडम कमीशन ने किया था। वोटिंग का आगाज़ सुबह नौ बजे हुआ और शाम को छह बजे तक जारी रहा। वोटिंग के इख्तिताम पर सिख्स फॉर जस्टिस के रहनुमा गुरपतवंत सिंह पन्नू ने खिताब किया और ऐलान किया कि वो जो कैनेडियन बेस्ड जो खालिस्तानी लीडर थे हरदीप सिंह निज्जर, उनके कत्ल का बदला लेंगे।
ਕਤਲ ਕਰਨਾ ਸਿਰਫ ਹਿੰਦੁਸਤਾਨ ਦੀ ਫਿਤਰਤ ਹੈ। ਉਹਨਾਂ ਨੇ ਸੰਘਰਸ਼ ਦੇ ਵਿੱਚ ਸਾਡਾ ਹਰਦੀਪ ਸਿੰਘ ਸਾਡਾ ਹਰਦੀਪ ਸਿੰਘ canada ਦੀ ਧਰਤੀ ਤੇ ਕਤਲ ਕੀਤਾ ਹੈ, ਉਸ ਦਾ ਬਦਲਾ ਲਿਆ ਜਾਏਗਾ ਖਾਲਸਾਈ ਇਨਸਾਫ ਦੇ ਨਾਲ। ਇਹ ਸੰਜੇ ਵਰਮਾ, ਇਹ ਇੰਡੀਆ ਦੇ ਡਿਪਲੋਮੈਟ, ਜੇ ਇਹਨਾਂ ਨੂੰ canada ਦੀਆਂ ਸਰਕਾਰਾਂ ਇਨਸਾਫ ਨਹੀਂ ਦਿੰਦੀਆਂ ਤੇ ਖਾਲਸਾਈ ਇਨਸਾਫ ਦਿੱਤਾ ਜਾਏਗਾ, ਖਾਲਸਾਈ ਇਨਸਾਫ ਲਿਆ ਜਾਏਗਾ।
ਹਮ ਵਧੀਆ।
Modi regime is responsible for funding and killing the Sikhs of Punjab and econocide of Punjab.
Hmm
My message to Modi is that we are going to liberate Punjab and kill India. We are going to kill the Indian system that is responsible for the genocide and econocide of Punjab.
ਹਮ ਬਿਲਕੁਲ ਬਿਲਕੁਲ।
पूरे Calgary से हज़ारों की तादाद में सिख्स कोचेस के ज़रिए यहाँ पर पहुँचे थे। उन्होंने कहा कि इंडिया में सिखों का हकीकत में रहना इंडिया ने मुश्किल कर दिया है।
ਹਮ
ਸ਼ਹੀਦ ਭਾਈ ਨਿੱਜਰ ਦੀ ਸ਼ਹੀਦੀ ਜਿਹੜੀ ਆ, ਉਸ ਨੇ ਸਿੱਖ ਕੌਮ ਨੂੰ ਇਕਜੁੱਟ ਕਰ ਦਿੱਤਾ ਵਾ।
ਗਲਵੇਨਾਈਜ਼ ਕਰ ਦਿੱਤਾ ਵਾ ਕਿ ਹਰ ਇੱਕ ਸਿੱਖ ਤਤਪਰ ਆ ਕਿ ਪੰਜਾਬ ਆਜ਼ਾਦ ਹੋਵੇ।
ਇੰਡੀਆ ਤਾਂ ਕੋਲੋਨੀ ਟਰੀਟ ਕਰ ਰਿਹਾ ਜੀ ਐਜ਼, ਸਾਨੂੰ ਤਾਂ ਸੈਕੰਡ ਕਲਾਸ ਸਿਟੀਜ਼ਨ ਹੀ ਮੰਨਿਆ ਜਾਂਦਾ ਸ਼ੁਰੂ ਤੋਂ, ਜਦੋਂ ਤੋਂ ਆਜ਼ਾਦੀ ਮਿਲੀ ਹੈ।
ਜੇ ਸੈਕੰਡ ਸਿਟੀਜ਼ਨ ਮੰਨਦਾ ਇੰਡੀਆ ਸਾਨੂੰ, ਤਾਂ ਹੀ ਅਸੀਂ ਇੱਥੇ ਖੜੇ ਆ ਹੱਕ ਦੇ ਵਿੱਚ।
ਬਿਲਕੁਲ ਬਿਲਕੁਲ ਵਧੀਆ।
सिख रहनुमाओं का कहना था कि इंडिया दुनिया के सामने तो एक जमहूरियत के तौर पर सामने आता है, लेकिन इंडिया का असल चेहरा बहुत खौफनाक है और ये हकीकत सिखों से ज़्यादा बेहतर कोई नहीं जानता।
ਆਪਣੇ ਆਪ ਨੂੰ ਇੱਕ ਵੱਡੀ ਡੈਮੋਕ੍ਰੇਸੀ ਕਹਿੰਦੇ ਆ ਦੁਨੀਆ ਦੀ। ਉਹ ਦੁਨੀਆ ਦੇ ਕਿੱਡਾ ਵੱਡਾ ਗੰਦ ਆ ਜਿਹੜਾ ਦੁਨੀਆ ਮੂਹਰੇ ਐਕਸਪੋਜ਼ ਹੋਣ ਡਿਆ।
ਹਿੰਦੁਸਤਾਨ ਕਿਤੇ ਨਾ ਕਿਤੇ ਟੁੱਟਣ ਦੀ ਕਗਾਰ ਤੇ ਆ, ਹਾਰ ਮੰਨ ਚੁੱਕਿਆ ਜੇ। ਹਾਰਿਆ ਹੋਇਆ ਬੰਦਾ ਜਿਹੜਾ ਹਥਿਆਰਾਂ ਦੀ ਗੱਲ ਕਰਦਾ ਆ। ਸਿੱਖਾਂ ਨੇ ਹਰਦਮ ਬੈਲਟ ਦੇ ਨਾਲ ਗੱਲ ਕੀਤੀ ਆ।
ਹਮੇਸ਼ਾ ਧੱਕਾ ਹੀ ਹੁੰਦਾ ਰਿਹਾ। ਸਾਡਾ ਬਹੁਤ ਵੱਡਾ ਇੱਕ ਜੈਨੋਸਾਈਡ ਹੋਇਆ ਤੇ ਉਹਦੇ ਬਾਅਦ ਚ ਸਾਡੇ ਅਧਿਕਾਰ ਨਹੀਂ ਦਿੱਤੇ ਜਾਂਦੇ, ਸਾਡਾ ਪਾਣੀ ਲੁੱਟੇ ਜਾਂਦਾ।
सिखों का कहना था कि इंडिया में उनको किसी भी किस्म के हुकूक हासिल नहीं है और यही वजह है कि वो बाहर की दुनिया में आकर वो अपने हुकूक मांग रहे हैं।
ਇੰਡੀਅਨ ਸਰਕਾਰ ਸਾਨੂੰ ਉੱਨੀ ਸੌ ਸੰਤਾਲੀ ਤੋਂ ਕੁੱਟ ਰਹੀ ਆ, ਮਾਰ ਰਹੀ ਆ। ਸਾਡਾ ਹਰ ਪਾਸੇ ਉਹਨਾਂ ਨੇ ਜੈਨੋਸਾਈਡ ਕੀਤਾ।
ਪੰਜਾਬ ਦੇ ਅਸੀਂ ਹਾਲ ਦੇਖਦੇ ਹਾਂ, ਲਾਈਕ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। um the youth is like getting really connected to that in Punjab and here too.
उन्होंने कहा कि पूरी दुनिया में आबाद सिख khalistan referendum में वोटिंग के जरिए अपनी जो पॉलिटिकल एफिलिएशन और अपनी राय का इजहार कर रहे हैं कि वो एक खालिस्तान की रियासत का क़याम चाहते हैं।
ਸਿੱਖ ਦੁਨੀਆ ਦੁਨੀਆ ਦੇ ਵਿੱਚ ਆਪਦੀ ਆਵਾਜ਼ ਬੈਲਟ ਨਾਲ ਉਠਾ ਰਹੇ ਨੇ ਤੇ ਦੁਨੀਆ ਨੂੰ ਦੱਸ ਰਹੇ ਨੇ ਵੀ ਅਸੀਂ ਇੰਡੀਆ ਦੇ ਵਿੱਚ ਕਬਜ਼ੇ 'ਚ ਨਹੀਂ ਰਹਿਣਾ ਚਾਹੁੰਦੇ।
ਸਾਡੇ ਨਾਲ ਧੱਕਾ ਹੁੰਦਾ ਸਾਰੇ ਪਾਸੇ, ਉਹੀ ਸਾਡਾ ਮਿਸ਼ਨ ਹੈ ਵੀ ਅਸੀਂ ਇੰਡੀਪੈਂਡੈਂਟ ਚਾਹੁੰਦੇ ਆ।
ਸਿੱਖ ਯੂਥ ਜਿਹੜੀ ਆ ਉੱਠ ਰਹੀ ਹੈ, ਉਹਨਾਂ ਨੂੰ ਪਤਾ ਲੱਗ ਰਿਹਾ ਹੈ ਕਿ ਜਿਹੜੀ ਗਵਰਨਮੈਂਟ ਆ ਇੰਡੀਆ ਦੀ, ਉਹ ਸਾਡੀ ਨਸਲ ਕੁਸ਼ੀ ਕਰਨਾ ਚਾਹੁੰਦੇ ਤੇ ਕਰ ਰਹੇ ਹਨ।
उनका कहना था कि इंडियन हुकूमत khalistan referendum से इतनी परेशान है कि नरेंद्र मोदी ने मुख्तलिफ जो खालिस्तानी लीडर्स हैं, उनको कत्ल करने के अहकाम दिए, हरदीप सिंह निज्जर को कत्ल किया और गुरपतवंत सिंह पन्नू बमुश्किल इंडिया की तरफ से जो रॉ की तरफ से जो प्लान्ड असैसिनेशन थे, वो उसमें उन्होंने सर्वाइव किया। सिखों का कहना था कि वो खालिस्तान के क़याम तक, एक इंडिपेंडेंट रियासत के क़याम तक वो अपनी जदोजहद जारी रखेंगे।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਏ। ਖਾਲਿਸਤਾਨ ਨੂੰ ਲੈ ਕੇ ਰੈਫਰੈਂਡਮ ਜਿਹੜਾ canada ਦੇ ਵਿੱਚ VOTING ਹੋਈ ਏ, ਉਹਦੇ ਵਿੱਚ ਪਚਪੰਜਾ ਹਜ਼ਾਰ ਪੰਜਾਬੀਆਂ ਨੇ, ਸਿੱਖਾਂ ਨੇ ਵੋਟਾਂ ਪਾਈਆਂ ਨੇ ਤੇ ਇੱਥੇ ਆਪਣੀ ਰਾਏ ਧਰੀ ਏ ਕਿ ਸਾਨੂੰ ਇੱਕ ਅਲੱਗਾ ਕੰਟਰੀ ਚਾਹੀਦੀ ਏ, ਸਾਨੂੰ ਇੱਕ ਅਲੱਗਾ ਮੁਲਕ ਚਾਹੀਦਾ, ਕਿਉਂਕਿ ਉਹਨਾਂ ਦੇ ਨਾਲ ਇੰਡੀਆ ਦੇ ਵਿੱਚ ਬਹੁਤ ਨਾਇਨਸਾਫੀਆਂ, ਜ਼ਿਆਦਤੀਆਂ ਹੁੰਦੀਆਂ ਨੇ। ਸਿੱਖਾਂ ਦੀ ਨਸਲ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਿੱਖਾਂ ਨੂੰ ਨਸ਼ੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਿੱਖਾਂ ਦੇ ਖਿਲਾਫ ਹਰ ਸਾਜ਼ਿਸ਼ ਕੀਤੀ ਜਾਂਦੀ ਹੈ ਕਿ ਇਹ ਬਹਾਦਰ ਕੌਮ ਸਿੱਖ ਜਿਹੜੇ ਆਪਣੇ ਹੱਕ ਵਾਸਤੇ ਲੜਦੇ ਹਮੇਸ਼ਾ ਨਜ਼ਰ ਆਉਂਦੇ ਨੇ, ਇਹਨਾਂ ਦੀ ਆਵਾਜ਼ ਨੂੰ ਚੁੱਪ ਕਰਾਇਆ ਜਾਏ, ਇਹਨਾਂ ਨੂੰ ਦਬਾਇਆ ਜਾਏ।
ਤੇ ਇੱਥੇ ਹਰ ਉਹ ਕੰਮ ਕੀਤਾ ਜਾਂਦਾ ਹੈ ਜਿਹੜਾ ਸਿੱਖਾਂ ਨੂੰ ਬਹੁਤਾ ਡਿਸਟਰਬ ਕਰਦਾ ਹੈ। ਤੇ ਇੱਥੇ ਨੋ ਡਾਊਟ ਨਸਲ ਕੁਸ਼ੀ ਹਮੇਸ਼ਾ ਸਿੱਖਾਂ ਦੀ ਹੋਈ ਹੋਈ ਹੈ। ਤੇ ਜਿਸ ਤਰ੍ਹਾਂ ਇੱਥੇ ਮੈਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਾਂਗੀ, ਅੰਮ੍ਰਿਤਪਾਲ ਸਿੰਘ ਨੂੰ ਜੰਜ ਜੇਲ੍ਹ ਦੇ ਵਿੱਚ ਰੱਖਿਆ ਗਿਆ, ਹਾਲਾਂਕਿ ਉਹਦੇ ਤੇ ਹਜੇ ਤੱਕ ਕੋਈ ਵੀ ਜੁਰਮ ਜਿਹੜਾ ਹੈ ਪ੍ਰੂਵ ਨਹੀਂ ਹੋਇਆ, ਲੇਕਿਨ ਸਟਿਲ ਇੰਨੇ ਲੰਬੇ ਅਰਸੇ ਤੋਂ ਉਹਨੂੰ ਜਿਹੜਾ ਹੈ ਕੈਦ ਵਿੱਚ ਰੱਖਿਆ ਦਾ। ਨਾਲ ਨਿੱਜਰ ਸਿੰਘ ਜਿਹਦਾ ਕਤਲ ਕੀਤਾ ਗਿਆ canada ਵਿੱਚ, ਉਹ ਉਹਦੇ ਬਾਰੇ 'ਚ ਗੁਰਵਰ ਪੰਨੂ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਅਸੀਂ ਇਹਦਾ ਬਦਲਾ ਲਾਜ਼ਮੀ ਲਵਾਂਗੇ ਤੇ khalsa ਦੀ ਤਰ੍ਹਾਂ ਅਸੀਂ ਬਦਲਾ ਲਵਾਂਗੇ, ਚੁੱਪ ਨਹੀਂ ਰਵਾਂਗੇ। ਤੇ ਜਿਹਨੂੰ ਲੱਗਦਾ ਕਿ ਅਸੀਂ ਚੁੱਪ ਰਵਾਂਗੇ ਤੇ ਉਹਦੀ ਗਲਤਫਹਿਮੀ ਹੈ। ਤੇ ਅਸੀਂ ਤੇ ਹਰ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਨਸਾਫ ਹੈ ਸਾਨੂੰ ਲੱਭੇ, ਤੇ ਅਗਰ ਇਨਸਾਫ ਸਾਨੂੰ ਨਹੀਂ ਲੱਭਦਾ ਤੇ ਅਸੀਂ ਉਹਨੂੰ ਖੋ ਵੀ ਲਵਾਂਗੇ। ਤੇ ਬਹੁਤ ਲਾਈਕ ਇਹ ਵੇਖ ਕੇ ਮੈਨੂੰ ਚੰਗਾ ਲੱਗਿਆ ਕਿ ਖਾਲਿਸਤਾਨ ਦੀ ਮੂਵਮੈਂਟ ਨੂੰ ਲੈ ਕੇ ਹਰ ਕੋਈ ਸਿੱਖ ਜਿਹੜਾ ਹੈ, ਹਰ ਇੱਕ ਸਿੱਖ ਜਿਹੜਾ ਹੈ, ਵੱਧ ਚੜ੍ਹ ਕੇ ਉਹਦੇ ਵਿੱਚ ਆਪਣਾ ਹਿੱਸਾ ਪਾਉਂਦਾ ਪਿਆ ਤੇ ਦੁਨੀਆ ਨੂੰ ਦੱਸਦਾ ਪਿਆ ਕਿ ਅਸੀਂ ਇੰਡੀਆ ਦੇ ਨਾਲ ਨਹੀਂ ਚਾਹ ਰਹਿਣਾ ਚਾਹੁੰਦੇ, ਬਲਕਿ ਅਸੀਂ ਆਪਣੀ ਇੱਕ ਅਲੱਗਾ ਸਟੇਟ ਚਾਹੁੰਦੇ ਹਾਂ ਜਿੱਥੇ ਅਸੀਂ ਆਪਣੀ ਤਰੱਕੀ ਵਾਸਤੇ, ਆਪਣੇ ਲੋਕਾਂ ਦੀ ਬਿਹਤਰੀ ਵਾਸਤੇ ਕੰਮ ਕਰ ਸਕੀਏ। ਤੇ ਪਾਕਿਸਤਾਨ ਮੀਡੀਆ ਫੁੱਲੀ ਸਿੱਖਾਂ ਦੀ ਇਹ ਕੰਪੇਨ ਨੂੰ ਸਪੋਰਟ ਕਰਦਾ ਪਿਆ, ਸਿੱਖਾਂ ਨੂੰ ਕਵਰੇਜ ਦਿੰਦਾ ਪਿਆ। ਤੇ ਬਹੁਤ ਵਧੀਆ ਲੱਗਿਆ ਮੈਨੂੰ ਪਾਕਿਸਤਾਨ ਦੀ ਇਹ ਵੀਡੀਓ ਰਿਪੋਰਟ ਵੇਖ ਕੇ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।